ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ, ਸਕਿਪ ਮਤ ਕਰਨਾ, ਬਹੁਤ ਹੀ ਵਧੀਆ ਤੁਹਾਡੇ ਵਾਸਤੇ ਟ੍ਰਿਕ ਜਿਹੜੀ ਆ, ਟਿਪਸ ਲੈ ਕੇ ਆਏ ਆ। ਉਹ ਹੈ ਕਿ ਇਹ ਜਿਹੜੀ ਲੂਜ਼ ਕੁੜਤੀ ਹੁੰਦੀ ਹੈ, ਜਦੋਂ ਅਸੀਂ ਬਾਜ਼ਾਰ ਤੋਂ, ਮਾਰਕੀਟ ਤੋਂ ਕੋਈ ਕੁੜਤੀ ਲੈ ਕੇ ਆਉਂਦੇ ਆ, ਤਾਂ ਉਹ ਜਿਹੜੀ ਆ ਸਾਡੇ ਫਿਟਿੰਗ ਦੇ ਹਿਸਾਬ ਨਾਲ ਨਹੀਂ ਹੁੰਦੀ, ਉਹ ਲੂਜ਼ ਹੁੰਦੀ ਆ। ਤੇ ਫਿਰ ਅਸੀਂ ਜਿਹੜਾ ਵਾ ਉਹ ਟੇਲਰ ਦਾ ਝੰਜਟ ਪਿਆ ਰਹਿੰਦਾ ਹੈ ਕਿ ਟੇਲਰ ਦੇ ਕੋਲ ਅਸੀਂ ਜਾਵਾਂਗੇ ਤੇ ਫਿਰ ਇਹਨੂੰ ਫਿਟਿੰਗ ਦੀ ਕਰਾਵਾਂਗੇ। ਤੇ ਅੱਜ ਤੁਹਾਡੇ ਨਾਲ ਮੈਂ ਇੱਕ ਹੀ ਟ੍ਰਿਕ ਲੈ ਕੇ ਆਈ ਹਾਂ, ਜਿਹਦੇ ਨਾਲ ਅਸੀਂ ਬਿਨਾਂ ਕਿਸੇ ਇੰਚੀ ਟੇਪ ਤੋਂ, ਬਿਨਾਂ ਟੇਲਰ ਦੀ ਹੈਲਪ ਤੋਂ, ਤੇ ਜਿਹਨੂੰ ਕੁੜਤੀ ਜਾਂ ਫਿਟਿੰਗ ਕਰਨੀ ਨਹੀਂ ਆਉਂਦੀ, ਸਿਲਾਈ ਦਾ ਕੰਮ ਨਹੀਂ ਆਉਂਦਾ ਹੈਗਾ, ਕਿਸੇ ਕੋਲ ਸਿਲਾਈ ਮਸ਼ੀਨ ਵੀ ਨਹੀਂ ਹੈਗੀ, ਇੰਚੀ ਟੇਪ ਵੀ ਨਹੀਂ ਹੈਗਾ, ਤੇ ਅਸੀਂ ਬਿਨਾਂ ਕਿਸੇ ਮਾਰਜਨ ਤੋਂ ਜਿਹੜੀ ਇਸ ਕੁੜਤੀ ਨੂੰ ਆਲਟਰ ਕਰ ਸਕਦੇ ਹਾਂ, ਇਹਨੂੰ ਫਿਟਿੰਗ ਦੀ ਕਰ ਸਕਦੇ ਹਾਂ। ਤੇ ਇਹ ਜਿਹੜੇ ਬਿਗਨਰ ਨੇ, ਜਿਨ੍ਹਾਂ ਨੇ ਕਦੀ ਜਿਹੜਾ ਸਿਲਾਈ ਮਸ਼ੀਨ ਦਾ ਕੰਮ ਵੀ ਨਹੀਂ ਕੀਤਾ, ਤੇ ਮੋਸਟਲੀ ਜਿਹੜੇ ਬੱਚੇ ਹੁਣ ਕਈ ਫੋਰਨ ਜਾਂਦੇ ਆ, ਸਟੱਡੀ ਕਰਨ ਵਾਸਤੇ ਜਾਂਦੇ ਆ, ਤੇ ਉਹਨਾਂ ਕੋਲ ਸਿਲਾਈ ਮਸ਼ੀਨਾਂ ਜਾਂ ਇਹ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ, ਤੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਕਿਸੇ ਵੀ ਕੰਮ ਨੂੰ ਜਿਹੜਾ ਬੜੀ ਆਸਾਨੀ ਦੇ ਨਾਲ ਕਰ ਸਕਦੇ ਆ, ਸਿਲਾਈ ਦਾ ਕੰਮ। ਤੇ ਅਸੀਂ ਇਸ ਜਿਹੜੀ ਕੁੜਤੀ ਆ, ਉਹਨੂੰ ਜਿਹੜਾ ਵਾ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਵਾ ਉਹ ਬਿਨਾਂ ਕਿਸੇ ਦੀ ਹੈਲਪ ਤੋਂ ਜਿਹੜਾ ਵਾ ਉਹਨੂੰ ਫਿਟਿੰਗ ਦਾ ਕਰ ਸਕਦੇ ਆ। ਤੇ ਇਹਦੀ ਇੱਕ ਹੀ ਟ੍ਰਿਕ ਆ, ਤੇ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਆ। ਇਹ ਦੇਖੋ, ਮੈਂ ਇਹ ਕੁੜਤੀ ਬਾਏ ਕੀਤੀ ਹੈ ਤੇ ਦੇਖੋ ਇਹ ਕਿੰਨੀ ਲੂਜ਼ ਆ। ਤੇ ਇਹਨੂੰ ਮੈਂ ਹੁਣ ਤੁਹਾਡੇ ਨਾਲ ਜਿਹੜਾ ਵਾ ਇਹਨੂੰ ਆਪਣੀ ਫਿਟਿੰਗ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਕਰਕੇ ਦਿਖਾਵਾਂਗੀ। ਤੇ ਆਓ ਮੈਂ ਕਰਦੀ ਹਾਂ ਤੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਆਜੋ ਕਰੀਏ। ਹਾਂਜੀ, ਸਭ ਤੋਂ ਪਹਿਲਾਂ ਮੈਂ ਕੁੜਤੀ ਨੂੰ ਜਿਹੜਾ ਵਾ ਉਲਟਾ ਕਰਕੇ ਪਾ ਲਿਆ। ਤੁਸੀਂ ਵੀ ਕੁੜਤੀ ਨੂੰ ਜਿਹੜਾ ਵਾ ਉਲਟਾ ਕਰ ਲੈਣਾ ਤੇ ਫਿਰ ਲੈ ਲੈਣੇ ਆ ਸੇਫਟੀ ਪਿਨ। ਸੇਫਟੀ ਪਿਨ ਦੀ ਹੈਲਪ ਦੇ ਨਾਲ ਹੀ ਅਸੀਂ ਜਿਹੜੀ ਕੁੜਤੀ ਆ ਉਹਨੂੰ ਮੇਅਰਮੈਂਟ ਕਰਾਂਗੇ। ਤੇ ਸੇਫਟੀ ਪਿਨ ਜਿਹੜੇ ਆ ਉਹਨਾਂ ਨੂੰ ਅਸੀਂ ਦੋਨੋਂ ਪਾਸੇ, ਜਿੰਨੀ ਤੁਹਾਨੂੰ ਫਿਟਿੰਗ ਚਾਹੀਦੀ ਹੈ ਉਹਦੇ ਹਿਸਾਬ ਦੇ ਨਾਲ ਤੁਸੀਂ ਦੋਨੋਂ ਪਾਸੇ ਜਿਹੜੇ ਆ ਤਿੰਨ ਤਿੰਨ ਸੇਫਟੀ ਪਿਨ ਲਗਾ ਲੈਣੇ ਆ। ਇਹਦੇ ਨਾਲ ਜਿੰਨੀ ਕੁ ਤੁਹਾਡੀ ਫਿਟਿੰਗ ਆ, ਤੁਸੀਂ ਲੂਜ਼ ਰੱਖਣਾ ਚਾਹੁੰਦੇ ਹੋ, ਫਿਟਿੰਗ ਰੱਖਣਾ ਚਾਹੁੰਦੇ ਹੋ, ਉਸ ਹਿਸਾਬ ਦੇ ਨਾਲ। ਮੈਂ ਤਾਂ ਥੋੜ੍ਹਾ ਲੂਜ਼ ਰੱਖਦੀ ਹਾਂ ਤੇ ਉਸ ਹਿਸਾਬ ਦੇ ਨਾਲ ਜਿਹੜੇ ਆ ਸੇਫਟੀ ਪਿਨ ਲਗਾ ਲਵਾਂਗੇ। ਜਿੱਥੇ ਜਿੱਥੇ ਤੁਸੀਂ ਸੇਫਟੀ ਪਿਨ ਲਗਾ ਲਓਗੇ ਤੇ ਫਿਰ ਬਾਅਦ ਵਿੱਚ ਤੁਸੀਂ ਜਿਹੜਾ ਵਾ ਉੱਥੇ ਉੱਥੇ ਨਿਸ਼ਾਨ ਲਗਾ ਲੈਣਾ। ਤੇ ਹੁਣ ਅਸੀਂ ਸੇਫਟੀ ਪਿਨ ਲਗਾ ਕੇ ਇਹ ਸਾਡੇ ਇੰਚੀ ਟੇਪ ਦਾ ਕੰਮ ਕਰੇਗੀ, ਕਿਉਂਕਿ ਸੇਫਟੀ ਪਿਨ ਤਾਂ ਨਾਰਮਲੀ ਹਰ ਕਿਸੇ ਕੋਲ ਹੁੰਦੇ ਆ। ਤੇ ਅਸੀਂ ਦੋਨੋਂ ਪਾਸੇ ਜਿਹੜਾ ਵਾ ਸੇਫਟੀ ਪਿਨ ਲਗਾ ਲਵਾਂਗੇ। ਇੱਕੋ ਜਿਹਾ ਡਿਸਟੈਂਸ 200 ਜਿਹੜੇ ਦੋਨੋਂ ਪਾਸੇ ਛੱਡਣਾ ਹੈ, ਜਾਂ ਮਤਲਬ ਕਿ ਕੋਈ ਵੱਧ ਘੱਟ ਨਹੀਂ ਕਰਨਾ। ਤੇ ਤੁਸੀਂ ਇੱਕ ਪਾਸੇ ਵੀ ਸੇਫਟੀ ਪਿਨ ਲਗਾ ਸਕਦੇ ਹੋ, ਕਿਉਂਕਿ ਫਿਰ ਅਸੀਂ ਕੁੜਤੀ ਨੂੰ ਜਿਹੜਾ ਵਾ ਬਾਅਦ ਵਿੱਚ ਅਸੀਂ ਜਿੰਨਾ ਇੱਕ ਪਾਸੇ ਮਾਰਜਨ ਛੱਡਿਆ ਹੈ, ਦੂਸਰੇ ਪਾਸੇ ਓਨਾ ਹੀ ਮਿਣ ਕੇ ਦੂਜੇ ਪਾਸੇ ਵੀ ਮਾਰਜਨ ਛੱਡ ਸਕਦੇ ਹਾਂ। ਤੇ ਜੇ ਤੁਸੀਂ ਦੋਨੋਂ ਪਾਸੇ ਸੇਫਟੀ ਪਿਨ ਲਗਾ ਲਓ ਤਾਂ ਉਹ ਵੀ ਵਧੀਆ ਹੈ। ਤੇ ਹੁਣ ਦੇਖੋ, ਸੇਫਟੀ ਪਿਨ ਦੀ ਹੈਲਪ ਦੇ ਨਾਲ ਮੈਂ ਦੋਨੋਂ ਪਾਸੇ ਲਗਾ ਕੇ ਤੇ ਇਹਦੀ ਫਿਟਿੰਗ ਜਿੰਨੀ ਕਰਨੀ ਆ ਓਨਾ ਟਾਈਟ ਕਰ ਲਿਆ ਹੈ। ਤੇ ਹੁਣ ਅਸੀਂ ਕੀ ਕਰਾਂਗੇ? ਇਹ ਦੇਖੋ, ਸੇਫਟੀ ਪਿਨ ਲੱਗ ਗਏ, ਹੁਣ ਮੈਂ ਕੁੜਤੀ ਨੂੰ ਉਤਾਰ ਲਿਆ। ਤੇ ਜਿੱਥੇ ਜਿੱਥੇ ਸੇਫਟੀ ਪਿਨ ਲੱਗੇ ਸੀਗੇ, ਉੱਥੇ ਉੱਥੇ ਅਸੀਂ ਜਿਹੜਾ ਵਾ ਉਹ ਮਾਰਕਰ ਦੇ ਨਾਲ, ਪੈਨ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਨਿਸ਼ਾਨ ਲਗਾ ਲਾਂਗੇ।
ਤੇ ਇਹ ਦੇਖੋ, ਇਹ ਆਸਾਨੀ ਦੇ ਨਾਲ ਲੱਗ ਜਾਂਦਾ ਹੈ। ਜਿੱਥੇ ਜਿੱਥੇ ਸੇਫਟੀ ਪਿੰਨ ਜਿੰਨਾ ਜਿੰਨਾ ਲੱਗਾ ਹੈ, ਓਨਾ ਓਨਾ ਅਸੀਂ ਜਿਹੜਾ ਵਾ ਨਿਸ਼ਾਨ ਲਗਾ ਲਿਆ। ਤੇ ਦੂਸਰੇ ਪਾਸੇ ਵੀ ਇਸੇ ਤਰੀਕੇ ਦੇ ਨਾਲ ਅਸੀਂ ਨਿਸ਼ਾਨ ਲਗਾ ਲਾਂਗੇ। ਇਹ ਜਿਹੜਾ ਸੇਫਟੀ ਪਿੰਨ ਆ ਜਿਹੜਾ ਵਾ, ਇਹੋ ਸਾਡੇ ਜਿਹੜੇ ਆ ਮੇਜ਼ਰਮੈਂਟ ਦਾ ਕੰਮ ਕਰੇਗਾ। ਤੇ ਹੁਣ ਅਸੀਂ ਨਿਸ਼ਾਨ ਲਗਾ ਕੇ ਤੇ ਇੱਕ ਦੇਖੋ, ਇੱਥੋਂ ਜਿਹੜਾ ਤਰੇਸ਼ਵਾਂ ਜਿਹਾ ਕਰਕੇ, ਤਿਰਛਾ ਜਿਹਾ ਕਰਕੇ ਤੇ ਇਸ ਤਰੀਕੇ ਦੇ ਨਾਲ ਲਾਈਨ ਲਗਾ ਦੇਵਾਂਗੇ। ਤੇ ਹੁਣ ਜਿਹੜੇ ਸੇਫਟੀ ਪਿੰਨ ਵਾ, ਉਹਨਾਂ ਨੂੰ ਅਸੀਂ ਉਤਾਰ ਲਵਾਂਗੇ, ਕਿਉਂਕਿ ਅਸੀਂ ਨਿਸ਼ਾਨ ਲਗਾ ਲਿਆ ਹੈ ਕਿੰਨਾ ਸਾਨੂੰ ਜਿਹੜਾ ਵਾ ਉਹ ਮੇਜ਼ਰਮੈਂਟ ਚਾਹੀਦੀ ਹੈ। ਇਹ ਦੇਖੋ, ਸੇਫਟੀ ਪਿੰਨ ਅਸੀਂ ਹੁਣ ਉਤਾਰ ਲਿਆ। ਦੂਸਰੀ ਸਾਈਡ ਤੋਂ ਵੀ ਸੇਫਟੀ ਪਿੰਨ ਉਤਾਰ ਲਾਂਗੇ। ਕਿ ਇਹ ਜਿਹੜੇ ਬਿਗਨਰ ਨੇ, ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਕੁਛ ਵੀ ਨਹੀਂ ਆਉਂਦਾ ਸਿਲਾਈ ਦਾ, ਉਹ ਵੀ ਇਸ ਤਰੀਕੇ ਦੇ ਨਾਲ ਜਿਹੜਾ ਆਪਣੀ ਮੇਜ਼ਰਮੈਂਟ ਕਰਕੇ ਤੇ ਇਸ ਜਿਹੜੀ ਕੁੜਤੀ ਆ ਉਹਨੂੰ ਟਾਈਟ ਕਰ ਸਕਦੇ ਨੇ, ਕਿਉਂਕਿ ਹਰ ਕਿਸੇ ਕੋਲ ਇੰਚੀ ਟੇਪ ਜਾਂ ਸਿਲਾਈ ਮਸ਼ੀਨ ਜਿਹੜੀ ਅਵੇਲੇਬਲ ਨਹੀਂ ਹੁੰਦੀ ਹੈਗੀ। ਤੇ ਇਹ ਤਰੀਕਾ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਹੈ। ਤੇ ਹੁਣ ਦੇਖੋ, ਮੈਂ ਦੋਨੋਂ ਪਾਸੇ ਨਿਸ਼ਾਨ ਲਗਾ ਲਏ ਆ। ਤੇ ਹੁਣ ਤੁਹਾਨੂੰ ਮੈਂ ਜਿਹੜਾ ਵਾ ਸੂਈ ਦੀ ਹੈਲਪ ਦੇ ਨਾਲ ਕਰਕੇ ਦਿਖਾਵਾਂਗੀ ਵੀ ਕਿਸ ਤਰੀਕੇ ਦੇ ਨਾਲ ਅਸੀਂ ਬਿਲਕੁਲ ਮਸ਼ੀਨ ਵਾਂਗੂ ਇਹਨੂੰ ਸਟਿਚ ਕਰ ਸਕਦੇ ਹਾਂ। ਤੇ ਇਹ ਦੇਖੋ, ਇਹ ਸਾਰੇ ਸੇਫਟੀ ਪਿੰਨ ਨੇ, ਇਹਨਾਂ ਨੂੰ ਧਿਆਨ ਦੇ ਨਾਲ ਸਾਰੇ ਉਤਾਰ ਲੈਣੇ ਆ। ਤੇ ਹੁਣ ਦੇਖੋ, ਇਹ ਆ ਜੀ, ਮੈਂ ਤੁਹਾਨੂੰ ਜਿਹੜਾ ਵਾ ਕਲਰਫੁੱਲ ਕਿਸੇ ਹੋਰ ਥਰੈਡ ਦੇ ਨਾਲ ਕਰਕੇ ਦਿਖਾ ਰਹੀ ਹਾਂ, ਕਿਉਂਕਿ ਜੇ ਮੈਂ ਸੇਮ ਧਾਗਾ ਯੂਜ਼ ਕਰਦੀ ਤਾਂ ਫਿਰ ਤੁਹਾਨੂੰ ਇਹ ਦਿਸਣਾ ਨਹੀਂ ਸੀ। ਤੇ ਇਹ ਦੇਖੋ, ਇਹ ਕਿਹਨੂੰ ਕਹਿੰਦੇ ਆ ਬੈਕ ਸਟਿਚ। ਅਸੀਂ ਇਸ ਤਰੀਕੇ ਨਾਲ ਬੈਕ ਸਟਿਚ ਕਰਾਂਗੇ। ਜਿੱਥੋਂ ਅਸੀਂ ਸ਼ੁਰੂ ਕੀਤਾ ਸੀ, ਉੱਥੇ ਸੂਈ ਫਿਰ ਵਾਪਸ ਲੈ ਕੇ ਆਉਣੀ। ਤੇ ਜੇ ਅਸੀਂ ਸਿੱਧਾ ਸਿੱਧਾ ਗਾਂਹ ਨੂੰ ਟਾਂਕੇ ਲਾਈ ਜਾਵਾਂਗੇ, ਉਹਨੂੰ ਰਨਿੰਗ ਸਟਿਚ ਕਹਿੰਦੇ ਆ, ਉਹ ਜਿਹੜਾ ਵਾ ਫਿਰ ਛੇਤੀ ਜਿਹੜਾ ਧਾਗਾ ਖਿੱਚਿਆ ਜਾਂਦਾ ਹੈ। ਤੇ ਇਹ ਜਿਹੜਾ ਬਿਲਕੁਲ ਐਨ ਮਸ਼ੀਨ ਵਾਂਗੂ ਪੱਕੀ ਸਿਲਾਈ ਕਰਦਾ ਹੈ, ਛੋਟੇ ਛੋਟੇ ਸਟੈਪ ਲੈ ਕੇ। ਤੇ ਜਿੱਥੋਂ ਅਸੀਂ ਸ਼ੁਰੂ ਕੀਤਾ ਸੀ, ਉੱਥੋਂ ਫਿਰ ਬੈਕ ਨੂੰ ਜਿਹੜੀ ਹੈ ਸੂਈ ਲੈ ਕੇ ਆਉਣੀ ਆ। ਅੱਗੇ ਨੂੰ ਨਹੀਂ ਲੈ ਕੇ ਜਾਣੀ, ਬੈਕ ਨੂੰ ਲੈ ਕੇ ਫਿਰ ਗਾਂਹ ਲੈ ਕੇ ਜਾਣੀ। ਇਸ ਤਰੀਕੇ ਦੇ ਨਾਲ ਤੁਸੀਂ ਕਰਨਾ ਹੈ। ਤੇ ਇਹ ਜਿਹੜਾ ਕੀਤਾ ਸੂਈ ਦੇ ਨਾਲ ਬਿਲਕੁਲ ਵੀ ਉਧਰੇਗਾ ਨਹੀਂ ਤੇ ਐਨ ਵਧੀਆ ਫਿਨਿਸ਼ਿੰਗ ਆਉਂਦੀ ਹੈ। ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਸੂਈ ਦੀ ਹੈਲਪ ਦੇ ਨਾਲ ਕੁੜਤੀ ਨੂੰ ਜਿਹੜਾ ਵਾ ਉਹ ਟਾਈਟ ਕਰ ਸਕਦੇ ਹੋ। ਤੇ ਇਹ ਕਰਕੇ ਦੇਖਿਓ, ਬਹੁਤ ਸੌਖਾ ਹੈ ਤੇ ਹਰ ਕੋਈ ਜਿਹੜਾ ਵਾ ਆਸਾਨੀ ਦੇ ਨਾਲ ਕਰ ਸਕਦਾ ਹੈ। ਤੇ ਅਸੀਂ ਜਿਹੜਾ ਵਾ ਉਹ ਮਿੰਟਾਂ ਦੇ ਵਿੱਚ ਜਿਹੜੀ ਆਪਣੀ ਕੁੜਤੀ ਆ ਉਹਨੂੰ ਟਾਈਟ ਕਰ ਸਕਦੇ ਹਾਂ ਤੇ ਸਾਨੂੰ ਕਿਸੇ 'ਤੇ ਡਿਪੈਂਡ ਹੋਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸੂਈ ਧਾਗਾ ਤਾਂ ਹਰ ਕਿਸੇ ਕੋਲ ਅਵੇਲੇਬਲ ਹੁੰਦਾ ਹੀ ਹੈ, ਘਰ ਦੇ ਵਿੱਚ ਮੌਜੂਦ ਹੁੰਦਾ ਹੀ ਹੈ। ਤੇ ਹਰ ਕੋਈ ਇਹਨੂੰ ਆਸਾਨੀ ਦੇ ਨਾਲ, ਜਿਹੜੇ ਛੋਟੀਆਂ ਗਰਲਜ਼ ਬੱਚੀਆਂ ਨੇ, ਉਹ ਵੀ ਇਹਨਾਂ ਨੂੰ ਕਰ ਸਕਦੀਆਂ ਨੇ।
ਤੇ ਇਸ ਤਰੀਕੇ ਨਾਲ ਮੈਂ ਤੁਹਾਨੂੰ ਸਾਰਾ ਕਰਕੇ ਦਿਖਾਉਂਦੀ। ਦੇਖੋ ਕਿੰਨਾ ਵਧੀਆ ਜਿਹੜਾ ਮਸ਼ੀਨ ਦੀ ਤਰ੍ਹਾਂ ਹੋ ਰਿਹਾ ਹੈ। ਤਾਂ ਸਾਰਾ ਤੁਹਾਨੂੰ ਮੈਂ ਕਰਕੇ ਦਿਖਾ ਦਿੱਤਾ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਵਾ ਸਟਿਚ ਕਰ ਸਕਦੇ ਹੋ। ਜੇ ਤੁਸੀਂ ਰਨਿੰਗ ਸਟਿਚ ਲਗਾਓਗੇ ਤਾਂ ਫਿਰ ਉਹਨਾਂ ਨੂੰ ਦੋ ਵਾਰੀ ਦੁਬਾਰਾ ਬੈਕ ਨੂੰ ਵੀ ਕਰਨਾ ਪੈਂਦਾ ਹੈ। ਤੇ ਵਧੀਆ ਕੁੜਤੀ ਜਿਹੜੀ ਆ ਉਹ ਟਾਈਟ ਹੋ ਗਈ ਹੈ। ਆਪਣੇ ਮੇਚੇ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਇਹ ਪਾ ਕੇ ਵੇਅਰ ਕਰਕੇ ਵਿਖਾਉਂਦੀ। ਤੇ ਦੇਖੋ ਕਿੰਨੀ ਵਧੀਆ ਜਿਹੜੀ ਕੁੜਤੀ ਦੀ ਫਿਟਿੰਗ ਆਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰਕੇ ਤੇ ਆਪਣੀ ਜਿਹੜੀ ਇਹ ਸਮੱਸਿਆ ਵਾ ਤੇ ਜਿਹੜੇ ਟੇਲਰ ਦੇ ਬਾਰ-ਬਾਰ ਚੱਕਰ ਲਾਉਣੇ ਆ, ਉਹ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇ ਤੁਹਾਨੂੰ ਕੋਈ ਵੀ ਹੋਰ ਵੀਡੀਓ ਚਾਹੀਦੀ ਹੋਵੇ ਤਾਂ ਉਹਦੇ ਅਕੋਰਡਿੰਗ ਕਮੈਂਟ ਜ਼ਰੂਰ ਕਰਨਾ। ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।